ਭੇਡ ਹੈ, ਭੇਡ ਅਸੀਂ ਦੇਖੀਏ ਤਾਂ ਜੇ ਰਾਜਸਥਾਨ ਹੈ, ਰਾਜਸਥਾਨ 'ਚ ਸਭ ਤੋਂ ਵੱਧ ਗਰਮੀ ਪੈਂਦੀ ਹੈ, ਉੱਥੇ ਸਭ ਤੋਂ ਵੱਧ ਭੇਡ ਹੈ ਇੰਡੀਆ ਦੀ।
ਹੂੰ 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 ਹੂੰ
ਔਰ ਜੇ ਉੱਪਰ ਜਿੱਥੇ ਬਰਫ਼ ਦਾ ਏਰੀਆ ਹੈ, ਮੰਨ ਲਓ ਕਸ਼ਮੀਰ ਲਗਾ ਲਓ, ਉੱਥੇ ਬੱਕਰੀ ਦੇਖਣ ਨੂੰ ਨਹੀਂ ਮਿਲੇਗੀ, ਭੇਡ ਹੀ ਮਿਲੇਗੀ।
ਹੂੰ
ਅਸੀਂ ਇਹ ਸਟਾਲ ਫੀਡ 'ਚ ਹੀ ਹੁਣ ਤੱਕ ਕੰਮ ਕਰ ਰਹੇ।
ਅੱਛਾ।
ਸਵਾ ਸਾਲ ਹੋ ਗਿਆ ਸਾਨੂੰ, ਡੇਢ ਸਾਲ ਦੇ ਵਿਚਕਾਰ ਹੋਣ ਜਾ ਰਿਹਾ, ਲੇਕਿਨ ਸਾਨੂੰ ਇੱਕ ਪਰਸੈਂਟ ਵੀ ਪ੍ਰੋਬਲਮ ਨਹੀਂ ਆਈ।
ਹੂੰ
ਮੱਝਾਂ ਦਾ ਹਰਾ ਚਾਰਾ ਵਗੈਰਾ ਵੇਸਟਿੰਗ ਬਚਿਆ ਹੁੰਦਾ ਹੈ, ਉਹਦੇ 'ਤੇ ਵੀ ਇਹ ਪਲ ਜਾਂਦੀਆਂ ਨੇ ਜੀ।
ਹੂੰ ਉਹ ਵੀ ਪਾ ਦਿੰਦੇ ਆ।
ਉਹ
ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਤੇ। ਆ ਜਿਹੜਾ ਤੁਸੀਂ ਪਿੱਛੇ ਫਾਰਮ ਦੇਖ ਰਹੇ ਹੋ ਨਾ, ਇਹ ਬਹੁਤ ਵੱਡਾ ਫਾਰਮ ਆ। ਇਹ ਅੱਜ ਦਾ ਫਾਰਮ ਤੁਹਾਨੂੰ ਬੱਕਰੀਆਂ ਦਾ ਨਹੀਂ ਦਿਖਾਉਣ ਜਾ ਰਹੇ, ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂਗੇ ਭੇਡਾਂ ਦਾ ਫਾਰਮ, ਪੰਜਾਬ 'ਚ ਨਹੀਂ, ਹਰਿਆਣਾ ਸਟੇਟ ਦੇ ਵਿੱਚ। ਆਜੋ ਆਪਾਂ ਗੱਲਬਾਤ ਕਰ ਦਿਆਂਗੇ ਹਰਿਆਣਾ ਸਟੇਟ ਦੇ ਵਿੱਚ ਐਚ ਆਰ ਸੀ ਫਾਰਮ ਦੇ ਵਿੱਚ। ਫਾਰਮ ਬਹੁਤ ਸੋਹਣਾ ਬਣਿਆ ਹੋਇਆਗਾ। ਗੱਲਬਾਤ ਕਰਦੇ ਹਾਂ ਬਾਈ ਹੋਰਾਂ ਦੇ ਨਾਲ। ਆਇਓ ਬਾਈ ਜੀ। ਬਾਈ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ? ਮਾੜਾ ਜਿਹਾ ਐਨਰਜੀ ਜੀ ਨਾਲ ਬੋਲੀਏ ਆਪਾਂ ਹਨਾ।
ਬਹੁਤ ਵਧੀਆ ਜੀ।
ਬਾਈ ਜੀ ਕੀ ਨਾਮ ਆਪਣਾ,
ਰਾਜਿੰਦਰ ਕੁਮਾਰ ਹੈ।
ਪਿੰਡ ਕਿਹੜਾ ਆ?
ਇਹ ਨੰਗਲ ਹੈ, ਹਰਿਆਣੇ ਦਾ ਲਾਸਟ ਪਿੰਡ ਹੈ। ਇਹ ਸਾਡੇ ਫਾਰਮ ਤੋਂ ਬੈਕ ਸਾਈਡ ਹੀ ਜੋ ਜ਼ਮੀਨ ਹੈ, ਆਪਣੇ ਫਾਰਮ ਦੀ ਜਗ੍ਹਾ ਤੋਂ ਬਾਅਦ ਹੀ ਪੰਜਾਬ ਸ਼ੁਰੂ ਹੋ ਜਾਂਦਾ ਹੈ।
ਹੂੰ ਹੂੰ ਐ ਮੰਨ ਕੇ ਚਲੋ ਬਾਈ, ਜਿਹੜੀ ਆਹ ਕੰਧ ਆ ਗਈ, ਇਹਦੇ ਪਰਲੇ ਪਾਸੇ ਪੰਜਾਬ ਹੈਗਾ ਗਾ। ਐ ਮੰਨ ਕੇ ਚਲੋ ਵੀ ਐਚ ਆਰ ਵਾਲੇ ਪਾਸੇ ਆਪਾਂ ਖੜਾਂਗੇ। ਆਜੋ ਗੱਲਬਾਤ ਕਰਦੇ ਆਪਾਂ ਭੇਡਾਂ ਦੀ ਬਾਬਤ। ਆਜੋ ਵੀਰੇ, ਤੁਹਾਨੂੰ ਸਿੱਧਾ ਫਾਰਮ ਦੇ ਵਿੱਚ ਲੈ ਕੇ ਚੱਲਦੇ ਆਂ। ਬਾਈ ਹੋਰਾਂ ਨੇ ਨਾ ਫਾਰਮ ਜਿਹੜਾ ਬਣਾਇਆ ਉਹ ਇੱਥੇ ਹੀ ਬਣਾਇਆ, ਐ ਨਹੀਂ ਹੈਗਾ ਵੀ ਭੇਡਾਂ ਨੂੰ ਬਾਹਰ ਚਾਰ ਕੇ ਲਿਆਉਂਦੇ ਨੇ। ਤੇ ਭੇਡਾਂ ਦੀ ਨਸਲ ਕਿਹੜੀ ਪਾਈ ਹੈ ਬਾਈ ਤੋਂ ਹੀ ਪੁੱਛਦੇ ਆਂ। ਬਾਈ ਜੀ ਇਹ ਦੱਸੋ ਵੀ ਭੇਡਾਂ ਦਾ ਕੰਮ ਨਸਲ ਕਿਹੜੀ ਦਾ ਨਾ?
ਇਹ ਜਮਨਾਪਾਰੀ ਨਸਲ ਹੈ ਜੀ, ਜਿਸ ਨੂੰ ਅਸੀਂ ਮੁਜ਼ੱਫਰਪੁਰੀ ਬਰੀਡ 'ਤੇ ਰਜਿਸਟਰਡ ਹੈ।
ਹੂੰ ਹਾਂ
ਸੀ I R ਜੀ ਜੋ ਮਥੁਰਾ ਦੇ ਵਿੱਚ ਇੰਸਟੀਚਿਊਟ ਹੈ, ਉੱਥੇ ਇਸ ਨਸਲ 'ਤੇ ਵਿਸ਼ੇਸ਼ ਤੌਰ 'ਤੇ ਕੰਮ ਕੀਤਾ ਜਾਂਦਾ ਹੈ।
ਹਾਂ ਹੂੰ ਠੀਕ ਹੈ ਬਾਈ। ਤੇ ਤੁਸੀਂ ਕਦੋਂ ਤੋਂ ਕੀਤਾ ਗਾ, ਕਿਉਂ ਕੀਤਾ ਗਾ?
ਸਾਨੂੰ ਸਵਾ ਸਾਲ ਹੋ ਗਏ ਜੀ, ਲੇਕਿਨ ਅਸੀਂ ਬੱਕਰੀਆਂ ਵਾਲੇ ਜਿਹੜੇ ਫਾਰਮ ਨੇ ਵੀਰਾਂ ਦੇ, ਉੱਥੇ ਵੀ ਅਸੀਂ ਗਏ ਆ, ਵਿਜਿਟ ਕੀਤਾ, ਲੇਕਿਨ ਬੱਕਰੀਆਂ ਦੇ ਵਿੱਚ ਬਹੁਤ ਜ਼ਿਆਦਾ ਸਮੱਸਿਆ ਦੇਖਣ ਨੂੰ ਮਿਲੀ ਹੈ।
ਅੱਛਾ। ਹੂੰ ਹੂੰ ਬੱਕਰੀਆਂ ਵਾਲੇ ਵੀ ਇਸ ਤੋਂ ਪਹਿਲਾਂ ਵਿਜ਼ਿਟ ਕਰੇ ਨੇ?
ਹਾਂ, ਵਿਜਿਟ ਕਰਿਆ, ਜਿਹੜੇ ਕਿ ਠੰਡ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਉਹਨਾਂ ਬੱਕਰੀ ਫਾਰਮ 'ਚ, ਬੱਚੇ ਜਲਦੀ ਕਵਰ ਨਹੀਂ ਹੁੰਦੇ ਔਰ ਮਤਲਬ ਸਰਦੀ ਦਾ ਬਹੁਤ ਜ਼ਿਆਦਾ ਮੰਨਦੀਆਂ ਹਨ ਬੱਕਰੀਆਂ।
ਹੂੰ ਹਾਂ ਹਾਂ ਫਾਰਮ ਤੇ ਉੱਪਰ ਹੈ।
ਹਾਂਜੀ, ਅਸੀਂ ਭੇਡਾਂ ਦੇ ਫਾਰਮ ਵੀ ਵਿਜਿਟ ਕਰੇ, ਲੇਕਿਨ ਭੇਡਾਂ ਦੇ ਵਿੱਚ ਇਹ ਜ਼ੀਰੋ ਪਰਸੈਂਟ ਸਮੱਸਿਆ ਹੈ।
ਕਿੰਨੀ ਕੁ ਤੁਹਾਨੂੰ ਸਾਲ ਦੇ ਵਿੱਚ ਕਿੰਨੀ ਮਰਨ ਦਰ, ਕਿੰਨੇ ਕੁ ਮਰੇ, ਇਲਾਜ ਕਿੰਨਾ ਕੁ, ਕਿੰਨੀ ਕੁ ਬਿਮਾਰੀ?
ਹਾਂ, ਜ਼ੀਰੋ ਪਰਸੈਂਟ ਹੈ, ਕੋਈ ਇਹੋ ਜਿਹਾ ਇਸ਼ੂ ਨਹੀਂ ਹੈ ਇਹਦੇ 'ਚ, ਕਿਉਂਕਿ ਜਿਹੜੀ ਭੇਡ ਹੈ, ਭੇਡ ਅਸੀਂ ਦੇਖੀਏ ਤਾਂ ਜੇ ਰਾਜਸਥਾਨ ਹੈ, ਰਾਜਸਥਾਨ 'ਚ ਸਭ ਤੋਂ ਵੱਧ ਗਰਮੀ ਪੈਂਦੀ ਹੈ, ਉੱਥੇ ਸਭ ਤੋਂ ਵੱਧ ਭੇਡ ਹੈ ਇੰਡੀਆ ਦੀ।
ਹੂੰ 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 ਹੂੰ
ਔਰ ਜੇ ਉੱਪਰ ਜਿੱਥੇ ਬਰਫ਼ ਦਾ ਏਰੀਆ ਹੈ, ਮੰਨ ਲਓ ਕਸ਼ਮੀਰ ਲਗਾ ਲਓ, ਉੱਥੇ ਬੱਕਰੀ ਦੇਖਣ ਨੂੰ ਨਹੀਂ ਮਿਲੇਗੀ, ਭੇਡ ਹੀ ਮਿਲੇਗੀ, ਕਿਉਂਕਿ ਭੇਡ ਗਰਮੀ 'ਚ ਵੀ ਅਤੇ ਠੰਡ 'ਚ ਵੀ
ਹੂੰ ਹੂੰ ਹਾਂ, ਦੋਏ ਚੀਜ਼ਾਂ ਸਹਿਣ ਲਾਂਦੀ ਹੈ ਨਾ।
ਸਹਿਣ ਕਰ ਲੈਂਦੇ ਹੈ। ਇਮਿਊਨਿਟੀ ਸਿਸਟਮ ਬਹੁਤ ਸਟਰੋਂਗ ਹੈ ਇਹਦਾ।
ਹੂੰ
ਲੇਕਿਨ ਜੋ ਬੱਚਿਆਂ ਦੀ ਪਾਵਰ ਹੈ, ਆਹ ਇੱਕ ਸਾਡੇ ਕੋਲ ਬੱਚਾ ਹੈ, ਇਹ ਬੱਚਾ ਰਾਤ ਸ਼ਾਮ ਨੂੰ ਹੋਇਆ ਠੀਕ ਹੈ, ਇਹ ਬੱਚਾ ਭੱਜਿਆ ਫਿਰਦਾ ਜੀ।
ਹਾਂ ਹਾਂ
ਜਦੋਂ ਅਸੀਂ ਘਰ ਸੀਗੇ, ਪਿੱਛੇ ਆ ਕੇ ਦੇਖਿਆ ਤਾਂ ਮਾਂ ਦੇ ਆਪਣੇ ਦੁੱਧ ਚੁੰਗ ਰਿਹਾ ਸੀਗਾ।
ਹਾਂ, ਠੀਕ ਹੈ, ਯਾਨੀ ਕਿ ਸਵਾਉਣ ਦੀ ਲੋੜ ਨਹੀਂ ਪਈ।
ਠੀਕ ਹੈ ਜੀ। ਹਾਂ, ਸੁਆਣ ਦੀ ਲੋੜ ਨਹੀਂ, ਮਾਂ ਦੇ ਦੁੱਧ ਚੁੰਗ ਰਿਹਾ।
ਹਾਂ,
ਮਾਂ ਜਿਹੜੀ ਭੇਡ ਹੈ ਆਪਦੇ ਬੱਚੇ ਨੂੰ ਦੁੱਧ ਆਰਾਮ ਨਾਲ ਪਿਆ ਰਹੀ ਸੀ।
ਅੱਛਾ,
ਠੀਕ ਹੈ। ਅਸੀਂ ਘਰ ਚਲੇ ਗਏ ਸੀਗੇ ਜਾਂ ਇਹ ਅਸੀਂ ਦੇਖਿਆ ਕਿ ਭੇਡ ਸੂ ਰਹੀ ਹੈ, ਆਪਦੇ ਬੱਚੇ ਨੂੰ ਦੁੱਧ ਪਿਆ ਰਹੀ ਹੈ, ਜੇਰ ਆਪਣੇ ਆਪ ਸੱਟੀ ਪਈ ਹੈ।
ਹੂੰ, ਠੀਕ, ਹਾਂ, ਠੀਕ ਹੈ, ਹਾਂ, ਵੀ ਯਾਨੀ ਕਿ ਆਹ ਸਮੱਸਿਆ ਨਹੀਂ ਹੈਗੀ, ਆਪ ਹੀ ਦੁੱਧ ਵਗੈਰਾ ਚੁੰਗੀ ਜਾਂਦਾ ਹੁਣ।
ਠੀਕ ਹੈ ਜੀ। ਬਹੁਤ ਵਧੀਆ, ਮਤਲਬ ਜ਼ੀਰੋ ਪਰਸੈਂਟ ਹੈ। ਆਪੇ ਹੀ ਦੁੱਧ ਵਗੈਰਾ ਮਿੰਟ ਪੰਜ ਦੇ ਬਾਅਦ ਹੱਥ 'ਚ ਹੀ ਨਹੀਂ ਆਉਂਦਾ ਬੱਚਾ।
ਹਾਂ, ਸੋ ਆਜੋ ਬਾਈ ਦਾ ਸੈਟਅਪ ਵੀ ਦਿਖਾਉਣਾਂਗੇ ਵੀ ਆਹ ਫਾਰਮ ਬਾਰੇ ਦੱਸ ਬਾਈ, ਕਿੰਨੇ ਕੁ ਜਗ੍ਹਾ ਦਾ ਫਾਰਮ ਆ ਤੇ ਆਹ ਖੁਰਲੀਆਂ ਵਗੈਰਾ ਕਿਵੇਂ ਬਣਾਈਆਂ, ਆਟੋਮੈਟਿਕ ਸਿਸਟਮ ਪਾਣੀ ਵਾਲਾ ਨਾ।
ਹਾਂਜੀ, ਇਹ ਸਾਰਾ ਹੀ ਬਾੜਾ ਪਾਰਟੀਸ਼ਨ ਬਣਾਇਆ ਹੋਇਆ, ਪਾਣੀ ਸਾਰਾ ਆਟੋਮੈਟਿਕ ਹੈ।
ਹੂੰ ਹੂੰ
ਜੇ ਦੇਖੀਏ ਸਾਰਾ ਸਾਡਾ ਫਾਰਮ ਦੇ ਵਿੱਚ ਬਾਹਰ ਵੀ ਉਸੇ ਤਰੀਕੇ ਨਾਲ ਪਾਰਟੀਸ਼ਨ ਦਿੱਤਾ ਹੋਇਆ, ਸੇਮ ਹੀ।
ਹੂੰ
ਜਿੱਦਾਂ ਬਾਰਿਸ਼ ਹੁੰਦੀ ਹੈ, ਠੰਡ ਹੁੰਦੀ ਹੈ, ਮੌਸਮ ਸਹੀ ਨਹੀਂ ਹੈ, ਤਾਂ ਅਸੀਂ ਅੰਦਰ ਵੀ ਜਾਨਵਰਾਂ ਨੂੰ ਪਾ ਕੇ, ਜਿੱਦਾਂ ਹੁਣ ਧੁੱਪ ਹੈ, ਧੁੱਪ ਦੇ ਵਿੱਚ ਅਸੀਂ ਬਾਹਰ ਕਰ ਦਿੰਦੇ ਹਾਂ।
ਹੂੰ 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 ਹੂੰ
ਸੇਮ ਹੀ ਖੁਰਲੀ ਪਾਰਟੀਸ਼ਨ ਦੇ ਬਾਹਰ ਗਰਾਊਂਡ ਦੇ ਵਿੱਚ ਦਿੱਤੀ ਹੋਈ ਹੈ।
ਹੂੰ ਠੀਕ ਹੈ।
ਸਾਰਾ ਹੀ ਬਿਜਲੀ ਦਾ ਟੋਟਲ ਕੰਮ ਹਰ ਪਾਰਟੀਸ਼ਨ 'ਚ ਬਣਿਆ, ਲਾਈਟਾਂ ਹੋਰ ਪੱਖਿਆਂ ਦਾ ਵੀ ਅਸੀਂ ਕਨੈਕਸ਼ਨ ਕਰੇ ਹੋਏ, ਲੇਕਿਨ ਪੱਖੇ ਜੀ ਲਾਏ ਨਹੀਂ, ਲੇਕਿਨ ਹਾਂ ਜ਼ਰੂਰਤ ਨਹੀਂ ਪਈ ਸਾਨੂੰ।
ਹੂੰ ਕਦੇ ਵੀ ਨਹੀਂ ਲੋੜ ਹੀ ਨਹੀਂ ਪਈ। ਠੀਕ ਹੈ,
ਗਰਮੀ ਵੀ ਟੱਪੀ ਹੈ ਲੇਕਿਨ ਕੋਈ ਪ੍ਰੋਬਲਮ ਨਹੀਂ ਆਈ।
ਓਕੇ।
ਤਾਂ ਜੋ ਪਾਣੀ ਹੈ, ਪਾਣੀ ਅਸੀਂ ਹਰ ਇੱਕ ਬਾੜੇ ਦੇ ਵਿੱਚ ਆਟੋਮੈਟਿਕ ਕੀਤਾ ਹੋਇਆ।
ਹੂੰ
ਉਰੇ ਖੁਰਲੀ ਧਰ ਦਿੰਦੇ ਹਾਂ, ਟੈਂਕੀ ਉਹ ਸਾਡੇ ਕੋਲ ਪਈ ਹੈ, ਤਾਂ ਉਹਦੇ 'ਚ ਜਾਨਵਰ ਟੂਟੀ ਛੱਡ ਦਿੰਦੇ ਹਾਂ, ਪਾਣੀ ਈਜ਼ੀਲੀ ਪੀ ਲੈਂਦੇ ਨੇ।
ਹੂੰ ਹੂੰ ਠੀਕ ਆ। ਤੇ ਬਾਈ ਖਾਣ ਦੀ ਆਪਾਂ ਗੱਲਬਾਤ ਕਰੀਏ, ਜ਼ਿਆਦਾਤਰ ਪਾਉਣੇ ਕੀ ਹੋਗੇ? ਮਹਿੰਗੀ ਤਾਂ ਨਹੀਂ ਪੈਂਦੀ ਜਿਹੜਾ ਤੁਸੀਂ ਇਹਨੂੰ ਖਾਣਾ ਦਾਣਾ ਫਾਰਮ ਦੇ ਵਿੱਚ ਪਾਉਂਦੇ ਹੋ?
ਨਹੀਂ,
ਕਿਉਂਕਿ ਭੇਡ ਭੇਡੂ ਖਾਂਦੇ ਤਾਂ ਇਹ ਵੀ ਬਹੁਤ ਜ਼ਿਆਦਾ ਨੇਗੇ।
ਅਸੀਂ ਇਹ ਸਟਾਲ ਫੀਡ 'ਚ ਹੀ ਹੁਣ ਤੱਕ ਕੰਮ ਕਰ ਰਹੇ ਹਾਂ।
ਅੱਛਾ,
ਸਵਾ ਸਾਲ ਹੋ ਗਿਆ ਸਾਨੂੰ, ਡੇਢ ਸਾਲ ਦੇ ਵਿਚਕਾਰ ਹੋਣ ਜਾ ਰਿਹਾ, ਲੇਕਿਨ ਸਾਨੂੰ ਇੱਕ ਪਰਸੈਂਟ ਵੀ ਪ੍ਰੋਬਲਮ ਨਹੀਂ ਆਈ।
ਹੂੰ,
ਅਸੀਂ ਬਾਹਰ ਲੈ ਕੇ ਨਹੀਂ ਗਏ, ਅਸੀਂ ਸਾਰਾ ਹੀ ਸਟਾਲ ਫੀਡ 'ਤੇ ਹੈ।
ਕਦੇ ਵੀ। ਹੂੰ,
ਔਰ ਜ਼ਿਆਦਾ ਕੋਈ ਖਰਚਾ ਸਾਨੂੰ ਤਾਂ ਕੋਈ ਲੱਗਿਆ ਨਹੀਂ। ਕਹਿਣ ਨੂੰ ਵੀਡੀਓ 'ਚ ਬਹੁਤ ਕੁਛ ਕਹਿੰਦੇ ਨੇ, ਠੀਕ ਹੈ।
ਹਾਂ,
ਸਾਈਲੇਜ ਅਸੀਂ ਆਪ ਦਾ ਮੱਕੀ ਦਾ ਪੈਕ ਕਰਿਆ ਹੋਇਆ, ਤਿਆਰ ਕਰਿਆ ਹੋਇਆ, ਦੱਬਿਆ ਹੋਇਆ ਟੋਏ ਟੋਏ ਦੇ ਵਿੱਚ ਪੱਟ ਕੇ।
ਮੱਕੀ ਦਾ ਸਾਈਲਜ। ਹਾਂ, ਹੂੰ
ਬਹੁਤ ਜਦੋਂ ਅਸੀਂ ਪਾਉਂਦੇ ਹਾਂ ਤੁਰੰਤ ਹੀ ਛਕ ਲੈਂਦੀਆਂ ਨੇ।
ਹੂੰ
ਠੀਕ ਹੈ।
ਠੀਕ ਹੈ।
ਔਰ ਸੁਪਰ ਨੈਪੀਅਰ ਲਾਇਆ ਹੋਇਆ ਸਾਡੇ ਕੋਲ ਇੱਕ ਕਨਾਲ ਦੇ ਵਿੱਚ।
ਹੂੰ, ਓਕੇ।
ਠੀਕ ਹੈ। ਸਾਢੇ ਡੇਢ ਸੌ ਦੇ ਕਰੀਬ ਪਸ਼ੂ ਇੱਕ ਕਨਾਲ ਦੇ ਵਿੱਚ ਈਜੀ ਐਡਜਸਟਮੈਂਟ ਹੁੰਦਾ ਹੈ।
ਯਾਨੀ ਕਿ ਜੇ ਕੋਈ ਜ਼ਿਮੀਂਦਾਰ ਭਰਾ ਕੰਮ ਕਰਦਾ ਗਾ ਇਹਦਾ ਵੀ, ਉਹਨੂੰ ਮਤਲਬ ਕਿ ਅਚਾਰ ਵਗੈਰਾ ਨਾਲ ਹੀ ਸਰ ਜੂਗਾ,
ਅਚਾਰ ਅਤੇ ਹਰਾ ਚਾਰਾ ਬਹੁਤ ਹੈ, ਕੁਛ ਜ਼ਿਆਦਾ ਨਹੀਂ।
ਹਰਾ ਚਾਰਾ, ਯਾਨੀ ਕਿ ਹੋਰ ਕੁਛ ਨਹੀਂ। ਤੂੜੀ ਵਗੈਰਾ ਵੀ ਪਾਉਂਦੇ ਹੋਵੋਗੇ ਜਾਂ ਲੋੜ ਨਹੀਂ ਪਈ?
ਤੂੜੀ ਵੀ ਵੈਸੇ ਜਿੱਦਾਂ ਅਸੀਂ ਆਪਾਂ ਮੰਨ ਲਓ ਸੰਨੀ ਵਗੈਰਾ ਕਰਦੇ ਹਾਂ ਨਾ ਪਸ਼ੂਆਂ ਨੂੰ, ਉਸ ਤਰੀਕੇ ਨਾਲ ਕਰਦੇ ਹਾਂ, ਉਹ ਵੀ ਨਹੀਂ ਛੱਡਦੀਆਂ।
ਹੂੰ ਹੂੰ ਅੱਛਾ,
ਮਤਲਬ ਹਰ ਇੱਕ ਚੀਜ਼ ਖਾ ਲੈਂਦੇ ਨੇ, ਕੋਈ ਨਖਰਾ ਨਹੀਂ ਹੈ ਇਹਨਾਂ ਦੇ ਵਿੱਚ।
ਠੀਕ ਹੈ।
ਸੁੱਕਾ ਗਿੱਲਾ ਕੁਛ ਵੀ ਪਾ ਦਿਓ, ਮੌਸਮ ਬੇਮੌਸਮੀ ਹਰਾ ਚਾਰਾ ਕੁਛ ਵੀ ਕੋਈ ਨਖਰਾ ਨਹੀਂ ਹੈ।
ਹਾਂ, ਠੀਕ ਹੈ।
ਜਿੱਦਾਂ ਬੱਕਰੀ ਦਾ ਅਸੀਂ ਦੇਖਦੇ ਹਾਂ, ਮੰਨ ਲਓ ਖੁਰਲੀ ਦੇ ਵਿੱਚ ਇੱਕ ਬੱਕਰੀ ਨੇ ਬਾਥਰੂਮ ਕਰਤਾ ਬੱਚੇ ਨੇ, ਉਹ ਖਾਣਾ ਨਹੀਂ ਖਾਂਦੀਆਂ, ਵੇਸਟਿੰਗ ਹੈ, ਨਖਰਾ ਬਹੁਤ ਹੈ।
ਹਾਂ। ਹੂੰ। ਹਾਂ। ਹੂੰ।
ਇਹਦੇ ਜੇ ਬੱਚੇ ਨੇ ਬਾਥਰੂਮ ਜਾਂ ਮਿੰਗਣ ਕਰਤੀ, ਕੋਈ ਪ੍ਰੋਬਲਮ ਨਹੀਂ, ਇਹਨਾਂ ਨੇ ਖਾ ਲੈਣਾ।
ਠੀਕ ਹੈ।
ਜਿੱਦਾਂ ਸਾਡਾ ਮੱਝਾਂ ਦਾ ਹਰਾ ਚਾਰਾ ਵਗੈਰਾ ਵੇਸਟਿੰਗ ਬਚਿਆ ਹੁੰਦਾ ਹੈ, ਉਹਦੇ 'ਤੇ ਵੀ ਇਹ ਪਲ ਜਾਂਦੀਆਂ ਨੇ ਈਜੀ।
ਹੂੰ। ਉਹ ਵੀ ਪਾ ਦਿੰਦੇ ਆ।
ਉਹ ਵੀ ਪਾ ਦਿਓ, ਉਹਦੇ 'ਤੇ ਵੀ ਖਾ ਕੇ ਪਾ।
ਹੂੰ। ਲੈ ਵੀ ਆਹ ਤਾਂ ਗੱਲ ਹੀ ਬਾਹਲੀ ਘੈਂਟ ਹੈਗੀ, ਸੋਹਣੀ ਚੀਜ਼ ਲੱਗੀ ਕੁੱਲ ਮਿਲਾ ਕੇ। ਬਾਈ ਕੰਮ ਹੋਰ ਵੀ ਕਰਦੇ ਹੋ ਨਾਲ ਕਿ ਇਕੱਲਾ ਇੱਥੇ ਹੀ ਕਰਦੇ ਹੋ ਫਾਰਮ ਤੇ?
ਕੰਮ ਹੈ ਜੀ ਸਾਡਾ, ਸਾਡਾ ਕੰਮ ਹੈ ਕਾਰ ਮਕੈਨੀਕਲ ਦਾ, ਠੀਕ ਹੈ, ਸ਼ੋਕਰ ਪਾਰਟਸ ਦਾ ਕੰਮ ਹੈ।
ਕਿਆ ਬਾਈ? ਅੱਛਾ। ਹਾਂ। ਹੂੰ। ਵੀ ਨਾਲ ਨਾਲ ਇਹ ਕਰੀ ਜਾਂਦੇ।
ਹਾਂ, ਨਾਲ ਨਾਲ ਇਹ ਕਰ ਰਹੇ।
ਠੀਕ।
ਸਵੇਰੇ ਸੰਭਾਲ ਲੈਂਦੇ ਹਾਂ ਦੋ ਘੰਟੇ, ਸ਼ਾਮ ਨੂੰ ਆ ਕੇ ਵੀ ਦੋ ਘੰਟੇ ਦੇ ਦਿੰਦੇ ਹਾਂ।
ਹਾਂ। ਹੂੰ।
ਬਾਕੀ ਪਰਿਵਾਰ ਦਾ ਸਾਰਾ ਸੰਯੋਗ ਹੈ, ਸਾਰੀ ਫੈਮਿਲੀ ਨਾਲ ਕੰਮ ਕਰਦੇ।
ਹੂੰ। ਬਾਈ ਐ ਮੰਨ ਕੇ ਚੱਲੋ ਵੀ ਸਾਰਾ ਦਿਨ ਫਿਰ ਤਾਂ ਬੀਜੀ ਲੰਘ ਜਾਂਦਾ ਗਾ, ਬੰਦੇ ਨੂੰ ਬੀਜੀ ਵੀ ਰਹਿਣਾ ਚਾਹੀਦਾ, ਨਹੀਂ ਸਾਰਾ ਦਿਨ ਮੋਬਾਈਲ 'ਚ ਵੜ ਕੇ ਵੀ ਨਹੀਂ ਕੁਛ ਬਣਦਾ ਨਾ ਬਾਈ।
ਹਾਂਜੀ, ਬੀਜੀ ਵੀ ਚਾਹੀਦੇ। ਹਾਂਜੀ ਹਾਂਜੀ। ਇਹ ਬੱਚਾ ਤਾਜ਼ਾ ਹੀ ਹੈ।
ਇਹ ਗੱਲ ਵੀ ਹੈਗੀ, ਤਾਜ਼ਾ ਹੀ ਹੈਗਾ।
ਹਾਂ, ਕੱਲ੍ਹ ਸ਼ਾਮ ਨੂੰ ਇੱਕ ਪਰਸੋਂ ਭੇਡ ਸੂਈ ਹੈ ਔਰ ਇਹ ਬੱਚੇ ਫਿਰਦੇ ਨੇ ਘਾਹ ਬੈਠੇ।
ਹਾਂ। ਹੂੰ। ਹੂੰ।
ਇਹ ਪਰਸੋਂ ਬੱਚਾ,
ਬਾਈ ਇਹ ਫਿਰ ਮਤਲਬ ਕਿ ਤਿਆਰ ਕਿੰਨੇ ਕੁ ਟਾਈਮ ਹੋ ਜਾਂਦਾ ਭੇਡ ਬੱਚੇ ਇਹ?
ਇਹ ਢਾਈ ਮਹੀਨੇ ਦਾ ਇਹਨਾਂ ਨੇ ਆਪਣੀ ਮਾਂ ਦਾ ਦੁੱਧ ਹੀ ਪੀਣਾ ਜੀ।
ਅੱਛਾ।
ਔਰ ਹੋਰ ਇਸ ਚੀਜ਼ 'ਚ ਹੈ, ਬੱਕਰੀ ਦਾ ਬੱਚਾ ਪੂਰਾ ਮਹੀਨਾ ਸੰਭਾਲਣਾ ਪੈਂਦਾ ਜੀ।
ਹਾਂ। ਹਾਂ।
ਇਹ ਸਹੀ ਪੰਦਰਾਂ ਦਿਨਾਂ ਬਾਅਦ ਹਰੇ ਚਾਰੇ ਨੂੰ ਵੀ ਹਲਕਾ ਹਲਕਾ ਮੂੰਹ ਮਾਰਨ ਲੱਗ ਜਾਂਦਾ, ਖਾਣ ਲੱਗ ਜਾਂਦਾ।
ਠੀਕ ਹੈ। ਹੁਣ ਜਦੋਂ ਇਹਨੂੰ ਲੋੜ ਪੈਂਦੀ ਦੁੱਧ ਆਪਣੇ ਆਪ ਚਾਹੁੰਦਾ।
ਦੁੱਧ ਆਪਣੇ ਆਪ ਆਪਣੇ ਆਪ ਉਹਨਾਂ ਦੀ ਮਦਰ ਉਹ ਦੇਖੋ ਆ ਗਈ, ਦੁੱਧ ਦੇ ਦੇਣਗੇ, ਆਪਣੇ ਆਪ ਪੀ ਲੈਣ।
ਠੀਕ ਹੈ, ਇਹਨਾਂ ਨੇ ਪੀ ਲੈਣਾ। ਇਹ ਗੱਲ ਬੜੀ ਘੈਂਟ ਲੱਗੀ ਬਾਈ, ਕੋਈ ਬਾਹਲੀ ਵੱਡੀ ਸਮੱਸਿਆ ਤਾਂ ਨਹੀਂ?
ਠੀਕ ਹੈ, ਕੋਈ ਜ਼ੀਰੋ ਪਰਸੈਂਟ ਖੇਚਲ ਹੈ।
ਹਾਂ।
ਠੀਕ ਹੈ, ਇੱਦਾਂ ਹੀ ਬੱਚੇ ਇਕੱਠੇ ਫਿਰਦੇ ਰਹਿੰਦੇ ਹਨ, ਕੋਈ ਪ੍ਰੋਬਲਮ ਨਹੀਂ ਹੈ।
ਹੂੰ। ਠੀਕ ਹੈ। ਜੇ ਵੇਚ ਵੀ ਦਿੰਦੇ ਹੋ ਬਾਈ ਜਿਹੜਾ ਕੋਈ ਇੱਕ ਅੱਧਾ ਬਾਈ ਆਉਂਦਾ ਗਾ?
ਹਾਂਜੀ, ਕੋਈ ਵੀਰ ਭਾਈ ਨੇ ਲੈਣੀ ਹੋਵੇ ਭੇਡ ਸਾਡੇ ਕੋਲ ਅਵੇਲੇਬਲ ਹੈ। ਠੀਕ ਹੈ, ਸੂਈਆਂ ਹੋਈਆਂ ਨੇ, ਸੂਣ ਵਾਲੀਆਂ ਵੀ ਨੇ, ਬੱਚੇ ਵੀ ਸਾਡੇ ਕੋਲ ਪੰਜ ਛੇ ਮਹੀਨਿਆਂ ਦੇ, ਲੇਲੀਆਂ ਹੋ ਗਈਆਂ, ਮੀਡੇ ਤੇ ਲੇਲਿਆਂ ਦੇ ਤੌਰ 'ਤੇ, ਮੀਡੇ ਦੇ ਤੌਰ 'ਤੇ ਸਾਡੇ ਕੋਲ ਅਵੇਲੇਬਲ ਹੈ।
ਹੂੰ। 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 ਹੂੰ।
ਕਿਸੇ ਵੀਰ ਭਾਈ ਨੂੰ ਕੋਈ ਵੀ ਜਾਨਵਰ ਚਾਹੀਦਾ, ਔਰ ਇਸ ਚੀਜ਼ ਦੀ ਸਾਡੀ ਪੂਰਨ ਤੌਰ 'ਤੇ ਗਰੰਟੀ ਹੈ, ਰਿਕਾਰਡ ਵੀ ਹੈ ਸਾਡੇ ਕੋਲ।
ਹੂੰ। ਹੂੰ।
ਸਾਰੀ ਜੋ ਸਾਡੇ ਕੋਲ ਭੇਡ ਹੈ ਉਹ ਪ੍ਰੋਪਰ ਵੈਕਸੀਨ ਹੋਈ ਹੋਈ ਹੈ।
ਹਾਂ। ਹਾਂ, ਇਹ ਗੱਲ ਮੈਂ ਪੁੱਛਣੀ ਸੀ, ਤੁਸੀਂ ਆਪਣੇ ਆਪ ਹੀ ਦੱਸਤੀ। ਵੈਕਸੀਨੇਸ਼ਨ ਕਿਹੜੀਆਂ ਕਿਹੜੀਆਂ ਕਰਦਾ ਨੂੰ ਫਿਰ ਇਹਨਾਂ ਨੂੰ?
ਹੁਣ ਅਸੀਂ ਦੇਖਦੇ ਹਾਂ, ਇੱਕ ਤੁਹਾਡੀ ਗੱਲ ਵਿੱਚ ਰੱਖਦੇ ਹਾਂ, ਤਾਂ ਬੱਕਰੀਆਂ ਦੇ ਵਿੱਚ ਹਰ ਕੋਈ ਦੱਸਦਾ ਵੀ ਵੈਕਸੀਨ ਜਿੱਦਾਂ ਪੀ ਪੀ ਆਰ ਹੋ ਗਈ, ਈ ਟੀ ਹੋ ਗਈ, ਟੀ ਟੀ ਪਲੱਸ ਹੋ ਗਈ, ਐਫ ਐਮ ਡੀ ਹੋ ਗਈ, ਇਹ ਤਕਰੀਬਨ ਛੇ ਸੱਤ ਵੈਕਸੀਨ ਹਨ।
ਹਾਂ। ਹੂੰ। ਹੂੰ। ਹਾਂ। ਹਾਂ।
ਬੱਕਰੀ ਦੇ ਵਿੱਚ ਹਰ ਕੋਈ ਕਹਿੰਦਾ ਹੈ, ਲੇਕਿਨ ਮੇਰਾ ਜੋ ਦੇਖਿਆ ਕਿ ਜਿਹੜੇ ਭੇਡ ਫਾਰਮ ਹੈ ਉਹ ਇਹ ਚੀਜ਼ ਦਾ ਪੂਰਾ ਦਾਅਵਾ ਨਹੀਂ ਕਰਦੇ ਵੀ ਸਾਡੇ ਕੋਲ ਵੈਕਸੀਨ ਹੋਈ ਹੋਈ ਹੈ।
ਹੂੰ।
ਪਰ ਅਸੀਂ ਇਸ ਚੀਜ਼ ਦਾ ਪੂਰਾ ਦਾਅਵਾ ਕਰਦੇ ਹਾਂ, ਜਿਹੜਾ ਸਾਡੇ ਕੋਲ ਜਾਨਵਰ ਇਸ ਫਾਰਮ ਦੇ ਵਿੱਚ ਹੈ ਪੂਰਨ ਤੌਰ 'ਤੇ ਸਟਾਲ ਫੀਡ 'ਤੇ ਹੈ, ਫਾਰਮ ਦੇ ਵਿੱਚ ਹੀ ਸਾਡਾ ਪਾਲਿਆ ਹੋਇਆ ਜਾਨਵਰ ਹੈ, ਬਾਹਰ ਅਸੀਂ ਲੈ ਕੇ ਨਹੀਂ ਜਾਂਦੇ।
ਠੀਕ ਹੈ। ਹੂੰ। ਹੂੰ। ਹੂੰ।
ਔਰ ਸਾਰੀਆਂ ਜਿੰਨੀਆਂ ਵੈਕਸੀਨਾਂ ਹਨ ਪ੍ਰੋਪਰ ਕੀਤੀਆਂ ਹੋਈਆਂ ਨੇ, ਰਿਕਾਰਡ ਸਾਡੇ ਕੋਲ ਰਜਿਸਟਰਡ ਦੇ ਵਿੱਚ ਹੈਗਾ।
ਪੂਰਾ ਫਰਕ ਪੈਂਦਾ ਗਾ ਵੈਕਸੀਨੇਸ਼ਨ ਨਾਲ, ਕਿੰਨਾ ਕੁ ਬਚਾਅ ਬਿਮਾਰੀ ਤੋਂ?
ਵੈਕਸੀਨ ਬਿਲਕੁਲ ਜੀ, ਸਾਡੇ ਕੋਲ ਕੋਈ ਵੀ ਹੈ ਜੀ ਭਿਆਨਕ ਬਿਮਾਰੀ ਅੱਜ ਤੱਕ ਫਾਰਮ 'ਤੇ ਨਹੀਂ ਆਈ।
ਠੀਕ ਹੈ।
ਹਾਂਜੀ, ਵੈਕਸੀਨ ਦਾ ਹੀ ਬਚਾਅ ਹੈ। ਇਹ ਸਾਰੇ ਤੁਹਾਡੇ ਚੈਨਲ ਰਾਹੀਂ ਦੱਸ ਰਿਹਾ ਮੈਂ ਕਿ ਵੈਕਸੀਨ ਜੋ ਹੈ ਕਦੇ ਵੀ।
ਹੂੰ।
ਲੇਕਿਨ ਭੇਡ 'ਚ ਐਡੀ ਕੋਈ ਮਹਾਂਮਾਰੀ ਬਿਮਾਰੀ ਜ- ਘੱਟ ਸੁਣਨ ਨੂੰ ਮਿਲਦੀ ਹੈ, ਬੱਕਰੀਆਂ ਦੇ ਵਿੱਚ ਬਹੁਤ ਹੈ। ਫਿਰ ਵੀ ਇਸ ਚੀਜ਼ ਦਾ ਕਦੇ ਵੀ ਕੋਈ ਵੀ ਫਾਰਮਰ ਇਸ ਚੀਜ਼ ਤੋਂ ਕਦੇ ਵੀ ਗੁਰੇਜ਼ ਨਾ ਕਰੇ।
ਹੂੰ ਹੂੰ
ਜੋ ਵੈਕਸੀਨ ਹੈ, ਵੈਕਸੀਨ ਜ਼ਰੂਰ ਆਪਣੇ ਜਾਨਵਰ ਨੂੰ ਕਰਵਾ ਕੇ ਰੱਖੇ, ਜਿੰਨਾ ਕੋਲ ਹੈਗੇ ਆ ਉਹ ਵੀ ਕਰਵਾਵੇ।
ਹਾਂ,
ਜਿਹੜਾ ਕੋਈ ਨਵਾਂ ਵੀਰ ਫਾਰਮ ਸ਼ੁਰੂ ਕਰਦਾ, ਇਸ ਚੀਜ਼ ਦਾ ਪੂਰਨ ਤੌਰ 'ਤੇ ਧਿਆਨ ਹੋਣਾ ਚਾਹੀਦਾ।
ਠੀਕ ਹੈ। ਜਿਵੇਂ ਭੇਡ ਹੁੰਦੀ ਹੈ ਬਈ ਸੱਤ ਅੱਠ ਮਹੀਨਿਆਂ ਦੀ, ਕਹਿੰਦੇ ਹੁੰਦੇ ਵੀ ਤਿਆਰ ਹੋ ਜਾਂਦੀ ਹੈ ਸੂਣ ਦੇ ਲਈ, ਪੱਕੀ ਗੱਲ ਲੱਗੀ ਤੁਹਾਡੇ ਕੋਲ?
ਹਾਂ, ਇਹਦੇ 'ਚ ਇਹ ਹੈ, ਬੱਕਰੀ ਜਿੱਦਾਂ ਕਹਿੰਦੇ ਹਨ ਕਿ ਵੀ ਬਾਰਾਂ ਮਹੀਨੇ ਚੌਦਾਂ ਮਹੀਨੇ ਹੋਣ ਤਾਂ ਨਵੇਂ ਦੁੱਧ ਕ੍ਰੋਸ ਕਰਾਉਣੀ ਚਾਹੀਦੀ ਹੈ, ਪਰ ਸਾਡੇ ਦੇ ਵਿੱਚ ਇਹਦੇ ਫਾਰਮ ਦੇ ਵਿੱਚ ਲੈ ਲਈਆਂ ਨੇ ਜਿਹੜੀਆਂ ਸੱਤ ਸੱਤ ਮਹੀਨਿਆਂ ਤੋਂ ਬਾਅਦ ਕ੍ਰੋਸ ਵੀ ਹੋ ਗਈਆਂ, ਹੁਣ ਉਹ ਸਾਡੇ ਕੋਲ ਬੱਚਾ ਦੇਣ ਨੂੰ ਤਿਆਰ ਹੋ ਗਈਆਂ।
ਹਾਂ ਹੂੰ ਹੂੰ ਠੀਕ ਹੈ।
ਅਤੇ ਨਾ ਕੋਈ ਇਹਨਾਂ ਦਾ ਹਾਈਟ ਦਾ ਹੀ ਕੋਈ ਇਸ਼ੂ ਹੁੰਦਾ ਜ਼ਿਆਦਾ, ਕੋਈ ਇਹੋ ਜਿਹਾ ਕੋਈ ਪ੍ਰੋਬਲਮ ਨਹੀਂ ਹੈ।
ਹਾਂ, ਜਿਹੜੀ ਭੇਡ ਸੂਪੀ ਦੁਬਾਰੇ ਕ੍ਰੋਸਿੰਗ ਕਦੋਂ ਭਾਲਦੀ ਹੈ ਫਿਰ?
ਉਹ ਸਹੀ ਵੀਹ ਇੱਕੀ ਦਿਨਾਂ ਬਾਅਦ ਸਾਡੇ ਕੋਲ ਫਾਰਮ ਦੇ ਵਿੱਚ ਕ੍ਰੋਸਿੰਗ ਹੋ ਜਾਂਦੀ ਹੈ।
ਹੋ ਜਾਂਦੀ ਆ। ਠੀਕ ਹੈ।
ਠੀਕ ਹੈ ਜੀ, ਦੁਬਾਰਾ ਆ ਜਾਂਦੀ ਹੈ, ਮਹੀਨੇ ਦੇ ਵਿੱਚ ਕ੍ਰੋਸਿੰਗ ਹੋ ਜਾਂਦੀ, ਕੋਈ ਦਿੱਕਤ ਨਹੀਂ ਹੈ ਇਹਦੇ 'ਚ, ਕੋਈ ਬੱਚੇ ਦਾ ਕੋਈ ਇਸ਼ੂ ਨਹੀਂ, ਕੋਈ ਕੁਛ ਨਹੀਂ, ਦਿੱਕਤ ਕੋਈ ਪ੍ਰੋਬਲਮ।
ਦਿੱਕਤ ਤਾਂ ਦਿੱਕਤ ਉਹਦੇ ਵਿੱਚ ਕੋਈ? ਅੱਛਾ, ਕਦੇ ਵੀ। ਠੀਕ ਹੈ। ਲੈ ਬਾਈ ਦਾ ਫਾਰਮ ਹੈਗਾ ਬਹੁਤ ਸੋਹਣਾ ਬਣਿਆ ਹੋਇਆ, ਮੈਨੂੰ ਲੱਗਦਾ ਪੰਜ ਸੌ ਹਜ਼ਾਰ ਭੇਡ ਵੀ ਰੱਖ ਸਕਦੇ ਆਂਗੇ।
ਹਾਂਜੀ, ਇਹਦੇ 'ਚ ਸਾਡੇ ਕੋਲ ਪੰਜ ਸੌ ਫਾਰਮ ਭੇਡ ਦਾ ਸਾਡੇ ਕੋਲ ਸੈਟਅਪ ਹੈ, ਪੂਰੀ ਖੁਰਲੀਆਂ ਅੰਦਰ ਵੀ ਰੈਡੀ ਹਨ, ਬਾਹਰ ਵੀ ਹਨ।
ਸੇਲ ਵੀ ਕੀਤਾ ਇਹਦੇ ਵਿੱਚੋਂ ਮਾਲ ਕੁਛ?
ਹਾਂਜੀ, ਮਾਲ ਸਾਡੇ ਕੋਲ ਪੌਣੇ ਦੋ ਸੌ ਦੇ ਕਰੀਬ ਹੋ ਗਈ ਸੀ ਭੇਡ, ਜਿਹਦੇ ਵਿੱਚ ਅਸੀਂ ਸੇਲ ਕਰ
ਠੀਕ ਹੈ, ਯਾਨੀ ਕਿ ਨਾਲ ਹੁੰਦੇ ਸੇਲ ਵੀ ਰੱਖੀ ਹੋਈ ਆ ਬਾਈਆਂ ਨੇ, ਵੀ ਸੇਲ ਵਗੈਰਾ ਵੀ ਕਰਦੇ ਨੇ।
ਹਾਂਜੀ, ਸੇਲ ਵੀ ਰੱਖੀ
ਤੁਸੀਂ ਜੇ ਕੁਛ ਖਰੀਦਣਾ ਤਾਂ ਖਰੀਦ ਵੀ ਸਕਦੇ ਹੋਗੇ। ਸੋ ਜ਼ਿਆਦਾ ਗੱਲਬਾਤ ਆਪਾਂ ਵੱਡੀ ਨਹੀਂ ਕਰਦੇ, ਜਿਹੜੀ ਮੇਨ ਗੱਲਬਾਤ ਹੈਗੀ ਸੀ ਉਹ ਬਾਈ ਹੋਰਾਂ ਨਾਲ ਆਪਾਂ ਕੀਤੀ ਹੈ। ਦੁਬਾਰਾ ਲੋਕੇਸ਼ਨ ਫੇਰ ਦੱਸੀਏ ਬਾਈ, ਹੈ ਨਾ, ਆਪਾਂ ਲੋਕੇਸ਼ਨ ਦੱਸਿਓ ਵੀ ਕਿਹੜੀ ਹੈਗਾ ਤੇ ਆਪਾਂ।
ਜ਼ਰੂਰ। ਲੋਕੇਸ਼ਨ ਭਾਈ ਸਾਹਿਬ ਜੀ, ਇਹ ਜੋ ਸਾਡਾ ਪਿੰਡ ਹੈ ਨੰਗਲ ਪਿੰਡ ਹੈ, ਇਹ ਤਹਿਸੀਲ ਰਤੀਆ, ਜ਼ਿਲ੍ਹਾ ਫਤਿਹਾਬਾਦ, ਹਰਿਆਣਾ ਦੇ ਵਿੱਚ ਪਿੰਡ ਹੈ।
ਹੂੰ ਹਾਂ
ਲੇਕਿਨ ਪੰਜਾਬ ਦੇ ਵੀਰਾਂ ਨੂੰ ਵੀ ਇਹ ਗੱਲ ਦੱਸ ਦੱਸ ਰਿਹਾ ਕਿ ਜੋ ਇਹ ਸਾਡਾ ਫਾਰਮ ਹੈ, ਫਾਰਮ ਦੀ ਬੈਂਕ ਸਾਈਡ ਹੀ ਜੋ ਸਾਡੀ ਜ਼ਮੀਨ ਹੈ ਫਾਰਮ ਦੀ, ਉਸ ਤੋਂ ਬੈਂਕ ਸਾਈਡ ਹੀ ਇਹ ਪੰਜਾਬ ਹੀ ਸ਼ੁਰੂ ਹੋ ਜਾਂਦਾ,
ਹੂੰ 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 ਪੰਜਾਬ ਹੀ ਸ਼ੁਰੂ ਹੋ ਜਾਂਦਾ ਬਾਈ, ਐ ਮੰਨ ਕੇ ਚਲੋ ਬਾਰਡਰ ਵਾਲਾ ਪਿੰਡ ਹੈਗਾ।
ਬਾਰਡਰ ਜਮਾ, ਬਿਲਕੁਲ ਬਿਲਕੁਲ ਬਾਰਡਰ ਹੈ।
ਉਧਰ ਇਧਰਲੇ ਬੰਨੇ ਹਰਿਆਣਾ ਵਾਲੇ ਤੋਂ ਇੱਧਰ ਪੰਜਾਬ ਨੂੰ ਉਹਨੇ ਆਖਰੀ ਪਿੰਡ ਹੈਗਾ, ਤੇ ਪੰਜਾਬ ਤੋਂ ਇੱਧਰ ਪਹਿਲੇ ਪੰਜਾਬ ਹਰਿਆਣੇ ਦਾ ਪਹਿਲਾ ਪਿੰਡ ਹੈ ਨਾ। ਸੋ ਬਾਈ ਹੋਰਾਂ ਨਾਲ ਮਿਲ ਕੇ ਗੱਲਬਾਤ ਕਰਕੇ ਵਧੀਆ ਲੱਗਿਆ। ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਬਾਈ ਸ਼ੇਅਰ ਜ਼ਰੂਰ ਕਰਿਓ। ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ।
ਠੀਕ ਹੈ ਮੈਡਮ।
ਸੋ ਪਹੁੰਚ ਸਕਦੇ ਹੋ ਜੇ ਬੱਕਰੀ ਭੇਡ ਵਗੈਰਾ ਜੇ ਤੁਸੀਂ ਖਰੀਦਣਾ ਚਾਹੁੰਦੇ ਹੋ ਤਾਂ ਬਾਈ ਦਾ ਨੰਬਰ ਦੇ ਰਹੇ ਹਾਂਗੇ, ਖਰੀਦ ਸਕਦੇ ਹੋ। ਧੰਨਵਾਦ।